ਚੰਡੀਗੜ੍ਹ ਬਣੇ ਮੁੰਡਾ ਪੂਰੇ ਐਸ਼ ਤੇ ਘੁੰਮਦਾ, ਤੇ ਘੁੰਮਦਾ, ਤੇ ਘੁੰਮਦਾ ਸਾਰੀ ਦਿਹਾੜੀ।
ਐਸ਼ਾਂ, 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 ਚੰਡੀਗੜ੍ਹ ਦੀਆਂ ਐਸ਼ਾਂ ਤੇ ਚੰਡੀਗੜ੍ਹ ਦੀਆਂ ਗੇੜੀਆਂ ਤੇ ਨਾਲ ਲੈਣੇ ਨਕਲੀ ਜੱਜ ਬਣ ਕੇ ਪੁਲਿਸ ਨਾਲ ਪੰਗੇ, ਪੰਗੇ, ਪੰਗੇ।
वो तो कानूनन मैं नहीं दूंगा, क्योंकि आप लाइसेंस मेरा ना देख सकते हो, ना कागज देख सकते हो।
कंप्लेंट कर देना फिर आप इस बात की।
बिल्कुल करूंगा।
ਚਲੋ ਜਨਾਬ ਪੁਲਿਸ ਨਾਲ ਫਸੇ, ਪਰ ਮੌਕੇ ਤੋਂ ਨਿਕਲ ਗਏ।
भेजना क्या था, राउंड ऑफ होगी गाड़ी तेरी, तेरे को बना।
ਪਰ ਇਹ ਪੰਗੇ ਲੈਣੋਂ ਕਿੱਥੋਂ ਟਲਣਾ ਸੀ, ਫਿਰ ਪੈ ਗਿਆ ਇੱਕ ਆਮ ਬੰਦੇ ਨਾਲ ਪੰਗਾ।
You are a judge? Are you a judge? I will not move my car from here. If you are judge, you can do anything you want. Sure you want.
ਮਾਪੇ ਪਤਾ ਨਹੀਂ ਜੱਜ ਬਣਾਉਣਾ ਚਾਹੁੰਦੇ ਸੀ ਕਿ ਨਹੀਂ, ਪਰ ਜਨਾਬ ਖੁਦ ਹੀ ਬਣ ਗਏ ਨਕਲੀ ਜੱਜ। ਕਈ ਵਾਰੀ ਤਾਂ ਪਤਾ ਨਹੀਂ, ਪਰ ਇਸ ਵਾਰ ਪਹੁੰਚ ਗਏ ਹਵਾਲਾਤ। ਦਰਅਸਲ ਇਸ ਸ਼ਖਸ ਨੂੰ ਚੰਡੀਗੜ੍ਹ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੀ ਇੱਕ ਵੀਡੀਓ ਕੁਝ ਦਿਨ ਪਹਿਲਾਂ ਵਾਇਰਲ ਹੋਈ ਸੀ, ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਨੂੰ ਰੋਬ ਝਾੜ ਰਿਹਾ ਸੀ ਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੂੰ ਲੱਗ ਰਿਹਾ ਸੀ ਕਿ ਇਹ ਅਸਲੀ ਜੱਜ ਨਹੀਂ ਹੈ ਤੇ ਪੜਤਾਲ 'ਚ ਸਾਹਮਣੇ ਵੀ ਆ ਗਿਆ ਸੀ ਤੇ ਇਸ ਦੇ ਖਿਲਾਫ ਮੁਕੱਦਮਾ ਵੀ ਦਰਜ ਹੋ ਗਿਆ ਸੀ, ਪਰ ਇਹ ਮੌਕੇ ਤੋਂ ਖਿਸਕਣ 'ਚ ਕਾਮਯਾਬ ਹੋ ਗਿਆ ਸੀ। ਪਰ ਇਸ ਤੋਂ ਬਾਅਦ ਇਸ ਦੀ ਇੱਕ ਹੋਰ ਵੀਡੀਓ ਸਾਹਮਣੇ ਆ ਗਈ, ਜਿਸ ਦੇ ਵਿੱਚ ਆਮ ਬੰਦੇ ਨਾਲ ਫਸ ਪਿਆ।
ਨਹੀਂ ਕਰਨੀ ਬੈਕ ਵੀਰ, ਠੀਕ ਆ। ਆ ਵੀਡੀਓ ਦੇਖੀ।
ਲਾਈਨ ਵਿਖਾ ਕਰਨ ਥੱਲੇ, ਲਾਈਨ, ਲਾਈਨ, ਲਾਈਨ ਵਿਖਾ।
ਲਾਈਨ ਹੈ, ਲਾਈਨ।
ਸੈਂਟਰ ਲਾਈਨ ਵਿਖਾ ਨੂੰ, ਸੈਂਟਰ ਲਾਈਨ।
ਠੀਕ ਹੈ ਸਰ, ਥਾਣੇ ਚੱਲਾਂਗੇ, ਕੋਈ ਗੱਲ ਨਹੀਂ।
ਜ਼ਰੂਰ ਚੱਲਾਂਗੇ ਸਰ ਥਾਣੇ, ਥਾਣਾ ਤੁਹਾਡਾ ਤਾਂ ਹੈ ਨਹੀਂ।
ਬਸ ਠੀਕ ਆ।
You don't own the police station ਨਾ।
I don't anything.
You don't own a damn thing.
But I own the green light.
ਹਾਂ।
You don't own the green light. You were running from the red light.
I was going to stand over Oh, you can do whatever you wish to.
All right, I'll see you in court. I will. You are a judge? Are you a judge? I will not move my car from here. If you are judge, you can do anything you want. Sure you want.
ਪਰ ਇਸ ਵਾਰ ਪੰਗਾ ਮਹਿੰਗਾ ਪੈ ਗਿਆ।
ਕਿਉਂਕਿ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਨੇ ਤਾਂ ਪਹਿਲਾਂ ਹੀ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਆਖਿਰਕਾਰ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਤੇ ਇਲਜ਼ਾਮ ਹੈ ਨਕਲੀ ਜੱਜ ਬਣ ਕੇ ਰੋਬ ਝਾੜਨ ਦਾ। ਹਾਲਾਂਕਿ ਨਕਲੀ ਜੱਜ ਬਣਨ ਦੇ ਪਿੱਛੇ ਦੀ ਕਹਾਣੀ ਕੀ ਹੈ, ਇਹ ਕਿਸੇ ਨੂੰ ਸਮਝ ਨਹੀਂ ਆਈ, ਪਰ ਇੱਕ ਗੱਲ ਤਾਂ ਸਾਫ਼ ਸੀ ਕਿ ਗੱਡੀ ਦੇ ਉੱਤੇ ਨਕਲੀ ਜੱਜ ਦਾ ਸਟਿੱਕਰ ਲਾ ਕੇ ਅਸਲੀ ਜੱਜ ਦੇ ਮਜ਼ੇ ਤੇ ਰੋਬ ਝਾੜਨਾ ਇਸ ਦੀ ਰੂਟੀਨ ਬਣਦੀ ਦਿਖਾਈ ਦੇ ਰਿਹਾ ਸੀ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਦੋ ਵੀਡੀਓ ਸਾਹਮਣੇ ਆ ਗਈਆਂ। ਹਾਲਾਂਕਿ ਇਸ ਦਾ ਪੱਖ ਸਾਹਮਣੇ ਨਹੀਂ ਆਇਆ, ਜੇਕਰ ਪੱਖ ਸਾਹਮਣੇ ਆਂਦਾ ਤੇ ਉਸ ਨੂੰ ਵੀ ਦਿਖਾਉਂਦੇ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ, ਪੁਲਿਸ ਦੀ ਕਸਟਡੀ 'ਚ ਪਹੁੰਚ ਗਿਆ ਪੁਲਿਸ ਤੇ ਰੋਬ ਝਾੜਨ ਵਾਲਾ। DAINIKMAIL PUNJABI TV ਦੇ ਲਈ ਚੰਡੀਗੜ੍ਹ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।